Jalandhar ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਔਰ ਦੱਸਿਆ ਜਾ ਰਿਹਾ ਕਿ ਭੈਣ ਨੂੰ ਔਰ ਭਰਾ ਨੂੰ ਭੈਣ ਔਰ ਭਰਾ ਨੂੰ ਦੋਨਾਂ ਨੂੰ ਜਿਹੜਾ ਮਾਰਕੁੱਟ ਹੋਈ ਉਹਨਾਂ ਦੇ ਨਾਲ, ਤੇ Jalandhar ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ, ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਹੈ ਸਾਰੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਿਆ Jalandhar ਸਿਵਲ ਹਸਪਤਾਲ ਨੂੰ। ਦੱਸ ਦਈਏ ਕਿ ਮਾਮਲਾ ਸਾਹਮਣੇ ਆਇਆ ਕਿ ਕੁੱਤਿਆਂ ਅ, ਨੂੰ ਭੌਂਕਣ ਤੋਂ ਰੋਕਣ ਵਾਸਤੇ ਜਿਹੜਾ ਕਿ ਜੋ ਰੋਕਿਆ ਤੇ ਉਸ ਤੋਂ ਬਾਅਦ ਭੈਣ ਤੇ ਭਰਾ ਨੂੰ ਜਿਹੜਾ ਕਿ ਕੁਝ ਵਿਅਕਤੀਆਂ ਵੱਲੋਂ ਪਿੰਡ 'ਚ ਜਿਹੜਾ ਕਿ ਕੁੱਟਿਆ ਗਿਆ। ਸੋ ਗੱਲਬਾਤ ਕਰਦੇ ਹਾਂ ਕਿ ਸਾਰਾ ਮਾਮਲਾ ਕੀ ਹੋਇਆ।
ਗੱਲਬਾਤ ਕੁਛ ਨਹੀਂ ਜੀ, ਖਾਲਸਾ ਹੈ ਸਾਡੇ ਪਿੰਡ ਦਾ।
ਕੀ ਨਾਮ ਹੈ ਕੀ ਭਾਈ?
ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਸਰਜੀਤ ਸਿੰਘ ਵਾ ਜੀ, ਪਿੰਡ ਪਧਿਆਣਾ ਆ ਜੀ, ਤੇ ਇਹ ਪਿੰਡ ਆਦਮਪੁਰ ਏਰੀਏ 'ਚ ਪੈਂਦਾ ਆ ਜੀ।
ਕਿਹੜਾ ਪਿੰਡ, ਕਿੱਥੇ ਰਹਿਣ ਵਾਲੇ, ਕਿੱਧਰ ਪੈਂਦਾ ਇਹ ਪਿੰਡ?
ਅੱਛਾ, ਕੀ ਹੋਇਆ ਕੀ ਹੈ?
ਹਾਂਜੀ ਜੀ, ਖਾਲਸੇ ਨਾਲ ਗੱਲ ਕਰਦੇ ਸੀਗੇ ਤੇ ਮੇਰੇ ਫਾਦਰ ਸਾਹਿਬ ਨੂੰ ਕੁੱਤੇ ਪੈ ਗਏ ਸੀਗੇ।
ਹੂੰ
ਇਹ ਬੈਂਕ ਨੂੰ ਗਏ ਸੀਗੇ ਤੇ ਫਾਦਰ ਸਾਹਿਬ ਗੱਲ ਕਰਦੇ ਸੀ ਕਿ ਕੁੱਤੇ ਤੁਸੀਂ ਬੰਨ ਕੇ ਰੱਖੋ, ਬਾਰਾਂ ਤੇਰਾਂ ਕੁੱਤੇ ਆ ਕਿ ਮੈਨੂੰ ਪੈ ਗਏ, ਮੈਂ ਮਸੀ ਦੌੜ ਕੇ ਬਚਿਆ।
ਹੂੰ
ਤੇ ਉੱਧਰ ਸਰਪੰਚਣੀ ਸੀਗੀ ਤੇ ਉਹਦਾ ਘਰ ਵਾਲਾ ਸੀਗਾ ਤੇ ਹੋਰ ਇਹਨਾਂ ਨਾਲ ਸੀ ਪੰਚਾਇਤ।
ਹੂੰ
ਤੇ ਇਹ ਸਰਪੰਚਣੀ ਆ ਕੇ ਮੈਨੂੰ ਕਹਿੰਦੀ ਪਰੇ ਹੋ, ਤੇਰੇ ਮੂੰਹ ਤੇ ਮੈਂ ਥੱਪੜ ਮਾਰੂ। ਮੈਂ ਕਿਹਾ ਕੀ ਗੱਲ ਹੋਈ, ਥੱਪੜ ਕਾਹਤੇ ਮਾਰਨਾ ਆ?
ਹੂੰ
ਤੇ ਇੰਨੇ 'ਚ ਗੱਲ ਕਰਦੇ ਕਰਦੇ ਹੀ ਇਹਨਾਂ ਨਾਲ ਇਹਨਾਂ ਦੇ ਬੇਟਾ ਸੀਗਾ ਤੇ ਨਾਲ ਜਸਵੀਰ ਸਿੰਘ ਸਾਬੀ ਸੀਗਾ, ਉਹਨਾਂ ਦੇ ਬੇਟੇ ਸੀਗੇ, ਉਹਨਾਂ ਦੀ ਵਾਈਫ ਸੀਗੀ, ਤੇ ਇਹ ਸਾਰੇ ਜਣੇ ਮੈਨੂੰ ਟੁੱਟ ਕੇ ਪੈ ਗਏ ਤੇ ਇਹਨਾਂ ਨੇ ਮੇਰੇ ਮੋਢੇ ਤੇ ਮਾਰਿਆ।
ਹੂੰ
ਮੈਂ ਦੌੜ ਕੇ ਆਪਣੇ ਘਰ ਵੜ ਗਿਆ ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਫੋਨ ਕੀਤਾ ਕਿ ਚਾਚਾ ਇੱਦਾਂ ਗੱਲ ਹੋਈ ਆ ਕਿ ਮੇਰੇ ਸੱਟ ਲੱਗ ਗਈ ਬਾਂਹ ਤੇ। ਤੇ ਚਾਚਾ ਜੀ ਜਦੋਂ ਆਏ ਆ ਤੇ ਚਾਚਾ ਜੀ ਕਹਿੰਦੇ ਚਲੋ ਹਸਪਤਾਲ ਚੱਲਦੇ, ਤੈਨੂੰ ਮੈਂ ਉੱਥੇ ਜਾ ਕੇ ਦਿਖਾ ਜਾਂਦਾ ਆ, ਤੇ ਨਾਲੇ ਕਹਿੰਦੇ ਰਿਪੋਰਟ ਕਰਾ ਦਿੰਦੇ। ਜਦੋਂ ਅਸੀਂ ਗਏ ਆ ਤੇ ਇਹ ਪਹਿਲਾਂ ਹੀ ਤਿਆਰੀ ਨਾਲ ਬਾਹਰ ਜਾਣੇ ਖੜੇ ਸੀਗੇ, ਬਾਰਾਂ ਤੇਰਾਂ ਜਾਣੇ ਸੀਗੇ ਇਹ, ਤੇ ਮੈਨੂੰ ਇਕੱਲੇ ਨੂੰ ਹੀ ਪੈ ਗਏ। ਤੇ ਜਦੋਂ ਮੇਰੀਆਂ ਆਵਾਜ਼ਾਂ ਸੁਣ ਕੇ ਮੇਰੀ ਭੈਣ ਮੈਨੂੰ ਛਡਾਉਣ ਆਈ ਤੇ ਵਿੱਚੇ ਹੀ ਇਹਨਾਂ ਨੇ ਮੇਰੀ ਭੈਣ ਦੇ ਵੀ ਮਾਰਿਆ।
ਹੂੰ
ਕੋਈ ਪੁਰਾਣੀ ਰੰਜਿਸ਼ ਅੱਗੇ ਵੀ ਕਦੀ ਕੋਈ ਹੋਇਆ?
ਪੁਰਾਣੀ ਰੰਜਿਸ਼ ਕੋਈ ਨਹੀਂ ਜੀ ਉਹਨਾਂ ਨਾਲ ਜੀ।
ਆ ਕੁੱਤੇ ਨਾਲ ਹੀ ਹੋਈ ਹੈ।
ਨਹੀਂ, ਵਜ੍ਹਾ ਕੀ ਹੈ, ਮੇਨ ਝਗੜੇ ਦਾ ਕਾਰਨ ਕੀ ਹੈ ਸਾਰਾ?
ਇਹ ਕਹਿੰਦੇ ਕਿ ਤੁਸੀਂ ਆ ਜਿਹੜਾ ਪਹਿਲਾਂ ਸੀਵਰੇਜ ਦਾ ਸੀ ਕਿ ਇਹ ਤੁਸੀਂ ਕਾਹਤੇ ਗੱਲ ਕੀਤੀ, ਪਹਿਲਾਂ ਸੀਵਰੇਜ ਦਾ ਰੌਲਾ ਪਿਆ ਸੀਗਾ ਤੇ ਇਹ ਗੱਲ ਹੋਈ ਸੀਗੀ, ਉਸ ਕਰਕੇ ਸਰਪੰਚਣੀ ਉਹਨੇ ਤਾਂ ਕਰਕੇ ਸਰਪੰਚਣੀ ਨੇ ਇਹ ਪਲਾਨ ਬਣਾਇਆ ਕਿ ਇਹਨਾਂ ਨੂੰ ਇਦਾਂ ਹੀ ਕਰੋ, ਚੱਕੋ ਇਹਨਾਂ ਨੂੰ।
ਹੂੰ ਹੂੰ
ਹਾਂਜੀ, ਸੀਵਰੇਜ ਦਾ ਭਾਈ ਪਾਣੀ ਸਾਡੇ ਘਰਾਂ ਮੂਹਰੇ ਖੜਾ ਸੀਗਾ, ਅਸੀਂ ਉਹ ਇਹਨਾਂ ਨੂੰ ਕੰਪਲੇਂਟ ਕੀਤੀ ਸੀ ਪੰਜ ਛੇ ਵਾਰੀ ਕਿ
ਸੀਵਰੇਜ ਦਾ ਕੀ ਮਤਲਬ, ਮਾਮਲਾ ਕੀ ਸੀ? ਹਾਂਜੀ,
ਹੂੰ
ਇਹ ਪਾਣੀ ਖੜਾ ਹੁੰਦਾ, ਮੱਛਰ ਹੁੰਦਾ ਹੈ, ਕਿ ਬਿਮਾਰ ਹੁੰਦੇ ਆ, ਕਿ ਇਹਨੂੰ ਸਾਫ਼ ਸਫਾਈ ਕਰਾਓ।
ਹੂੰ
ਚਲੋ ਮੌਸਮ ਵੀ ਉਦਾਂ ਦਾ ਚੱਲਦੇ ਪਿਆ ਅੱਜ ਕੱਲ੍ਹ।
ਹਾਂਜੀ, ਤੇ ਇਹਨਾਂ ਨੇ ਇਹ ਗੱਲ ਹੋਈ ਸੀਗੀ।
ਹੂੰ
ਤੁਹਾਨੂੰ ਲੱਗਦਾ ਉਹ ਰੰਜਿਸ਼ ਰੱਖੀ ਇਹਨਾਂ ਨੇ?
ਹਾਂਜੀ, ਉਹੀ ਰੰਜਿਸ਼ ਰੱਖੀ ਆ। ਤੇ ਇਹ ਜੀ ਬਾਰਾਂ ਤੇਰਾਂ ਜਾਣੇ ਸੀਗੇ, ਇਹਨਾਂ ਦੇ ਪਤਾ ਹੀ ਨਹੀਂ ਲੱਗਾ ਕੀ ਕੀਤਾ, ਕੀ ਕੀ ਮਾਰਿਆ, ਕੀ ਨਹੀਂ। ਮੇਰੀ ਪਿੱਠ ਤੇ ਵੀ ਆ ਤੇਰਾਂ ਟਾਂਕੇ, ਮੇਰੇ ਸਿਰ ਤੇ ਵੀ ਆ।
ਹੂੰ
ਹੂੰ ਇਹ ਕਦੋਂ ਦੀ ਗੱਲ ਹੈਗੀ ਸਾਰੀ?
ਇਹ ਗੱਲ ਪਰਸੋਂ ਦੀ ਆ ਜੀ।
ਪਰਸੋਂ ਰਾਤ।
ਹਾਂਜੀ, ਸਿਸਟਰ ਮੈਨੂੰ ਜਦੋਂ ਛੁਡਾਉਣ ਆਈ ਤੇ ਮੇਰੀ ਸਿਸਟਰ ਦੇ ਵੀ ਸਿਰ 'ਚ ਮਾਰਿਆ ਇਹਨਾਂ ਨੇ।
ਤੇ ਸਿਸਟਰ ਨਾਲ ਕੀ ਹੋਇਆ ਤੁਹਾਡੇ ਸਿਸਟਰ ਨਾਲ? ਕੀ ਹੋਇਆ ਕੀ ਮੈਡਮ, ਤੁਸੀਂ ਦੱਸੋ ਥੋੜਾ ਜਿਹਾ, ਕੀ ਗੱਲਬਾਤ ਕੀ ਹੋਈ ਸਾਰੀ?
ਜਦੋਂ ਭਰਾ ਨੂੰ ਕਰਦੇ ਪਏ ਸੀ, ਮਾਰਦੇ ਪਏ ਸੀ ਤੇ ਮੈਂ ਛੁਡਾਉਣ ਗਈ ਤੇ ਉਹਨਾਂ ਨੇ ਜਿੱਦਾਂ ਹਨਾ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਮਾਰਿਆ ਕੀ ਨਹੀਂ।
ਉੱਚੀ ਬੋਲੋ ਥੋੜਾ ਜਿਹਾ।
ਮੇਰੀ ਚੈਨ ਪਾਈ ਸੀ ਉਹਨਾਂ ਨੇ, ਚੈਨ ਵੀ ਖੋਹ ਲਈ, ਐਨਕਾਂ ਲੱਗੀਆਂ ਸੀ ਮੇਰੇ, ਐਨਕਾਂ ਵੀ।
ਤੁਸੀਂ ਛਡਾਣ ਆਏ ਸੀ?
ਹਾਂਜੀ।
ਤੁਸੀਂ ਛਡਾਣ ਆਏ ਸੀ?
ਹਾਂਜੀ, ਮੈਂ ਛੁਡਾਉਣ ਆਈ ਸੀ ਤੇ ਐਨਕਾਂ ਵੀ ਸੀ, ਐਨਕਾਂ ਵੀ ਮੇਰੀ ਚੁੰਨੀ ਵੀ ਲੱਥੀ ਹੋਈ ਸੀ।
ਹੂੰ
ਮੈਨੂੰ ਨਹੀਂ ਪਤਾ ਹੈਗਾ, ਮੈਂ ਬੇਹੋਸ਼ ਹੋ ਗਈ ਸੀ।
ਅੱਛਾ,
ਹਾਂਜੀ ਹਾਂਜੀ, ਮੈਨੂੰ ਜਦੋਂ ਹਨਾ ਉਹਨਾਂ ਨੇ ਪਤਾ ਨਹੀਂ ਕੀ ਮਾਰਿਆ, ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ।
ਅੱਛਾ, ਇੰਨੀ ਕੁੱਟਮਾਰ ਹੋਈ ਤੁਹਾਡੇ ਨਾਲ? ਹੂੰ
ਕੀ ਉਹਨਾਂ ਦੇ ਹ- ਕੋਲ ਹਥਿਆਰ ਵੀ ਸੀ?
ਮੈਨੂੰ ਕੋਈ ਇੱਦਾਂ ਦਾ ਕੁਛ ਨਹੀਂ ਪਤਾ ਹੈਗਾ, ਮਤਲਬ ਕਿ ਜਿੱਦਾਂ ਮੈਂ ਮੈਨੂੰ ਇੱਦਾਂ ਦਾ ਮੈਨੂੰ ਇੱਦਾਂ ਵੀ ਨਹੀਂ ਪਤਾ ਕਿਉਂਕਿ ਕਿੰਨੇ ਜਾਣੇ ਸੀ ਉਹ, ਪਤਾ ਨਹੀਂ
ਨਹੀਂ, ਤੁਹਾਡੇ ਮਾਰਿਆ ਕੀ ਚੀਜ਼, ਕਿਹੜੀ ਚੀਜ਼ ਮਾਰੀ ਤੁਹਾਡੇ?
ਅੱਛਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਤੁਹਾਡੇ ਮਾਰਿਆ ਕਿਸ ਚੀਜ਼ ਨਾਲ ਵਾਰ ਕੀਤਾ ਤੇ ਤੁਹਾਡੇ ਸੱਟਾਂ ਕਿੱਥੇ ਤੇ ਲੱਗੀਆਂ?
ਚੱਲ ਹਾਂਜੀ ਹਾਂਜੀ। ਮੇਰੇ ਸੱਟ ਮੇਰੇ ਸਿਰ ਵਿੱਚ ਲੱਗੀ ਆ ਸੱਟ।
ਹੂੰ
ਕੋਈ ਟਾਂਕੇ ਵੀ ਲੱਗੇ?
ਹਾਂਜੀ, ਮੇਰੇ ਟਾਂਕੇ, ਮੇਰੇ ਤਿੰਨ ਟਾਂਕੇ ਲੱਗੇ।
ਕਿੰਨੇ ਟਾਂਕੇ ਲੱਗੇ?
ਤੇ ਭਰਾ ਦੇ ਤੁਹਾਡੇ?
ਮੇਰੇ ਭਰਾ ਦੇ ਤੇਰਾਂ ਟਾਂਕੇ ਲੱਗੇ।
ਉਹਦੇ ਤੇਰਾਂ ਟਾਂਕੇ ਲੱਗੇ। ਉਹਦੇ ਕੀ ਮਾਰਿਆ ਪਤਾ ਇਹਨਾਂ ਦੱਸਿਆ?
ਇੱਦਾਂ ਦਾ ਕੁਛ ਨਹੀਂ ਪਤਾ ਹੈਗਾ ਮੈਨੂੰ, ਕਿਉਂਕਿ ਜਦ ਕਿਉਂਕਿ ਜਦੋਂ ਉਹਨਾਂ ਨੇ ਮੇਰੇ ਮਾਰਿਆ ਹਨਾ, ਮੈਂ ਬੇਹੋਸ਼ ਹੋ ਗਈ ਸੀ ਉਸੇ ਵੇਲੇ।
ਪੰਦਰਾਂ ਸੋਲਾਂ ਟੱਕ ਲੱਗਿਆ।
ਹੂੰ।
ਹਾਂਜੀ।
ਤੇ ਤੁਹਾਨੂੰ ਤੁਸੀਂ ਜਦੋਂ ਗਏ ਛਡਾਉਣ, ਕੋਈ ਪਤਾ ਲੱਗਾ ਕੋਈ ਝਗੜਾ ਕਾਹਦਾ ਹੋ ਰਿਹਾ ਇਹਨਾਂ ਦਾ, ਕਾਹਦੀ ਵਿਵਾਦ ਕਾਹਦਾ ਸੀ ਜਿਹੜਾ?
ਮੈਨੂੰ ਇੱਦਾਂ ਦਾ ਕੁਛ ਨਹੀਂ ਪਤਾ ਹੈਗਾ।
ਮੈਂ ਤੁਸੀਂ ਸਿਰਫ ਆਵਾਜ਼ ਸੁਣ ਕੇ ਗਏ ਕਿ ਤੁਹਾਡੇ ਭਰਾ ਨਾਲ ਕੁੱਟਮਾਰ ਹੋ ਰਹੀ ਹੈ, ਤੇ ਮਤਲਬ ਸਾਰੀ ਘਟਨਾ ਤੁਹਾਡੇ ਘਰ ਦੇ ਕੋਲ ਹੀ ਹੋਈ ਸਾਰੀ ਹੈ।
ਹਾਂਜੀ, ਆਵਾਜ਼ ਸੁਣ ਕੇ ਮੈਂ ਗਈ। ਹਾਂਜੀ।
ਮੋਹਰੇ ਘਰ ਦੇ ਮੋਹਰੇ।
ਹਾਂਜੀ ਹਾਂਜੀ।
ਤੇ ਸਰਦਾਰ ਜੀ, ਤੁਸੀਂ ਪਹੁੰਚੇ ਸੀ ਮੌਕੇ ਤੇ ਜਦੋਂ ਉਹਨਾਂ ਨੂੰ
ਹਾਂਜੀ, ਮੈਂ ਭਾਜੀ ਇੱਦਾਂ ਸੀਗਾ, ਮੈਨੂੰ ਮੁੰਡੇ ਦਾ ਫੋਨ ਆਇਆ ਇਹਦਾ ਵੀ ਚਾਚਾ ਜੀ ਮੈਨੂੰ ਇਹ ਮਾਰਿਆ। ਮੈਂ ਕਿਹਾ ਇੱਦਾਂ ਫੋਨ ਕਾਲ ਕਰਦੇ ਹਾਂਜੀ, ਪੁਲਿਸ ਬੁਲਾ ਲਓ ਵੀ ਕਰਦੇ, ਬਾਕੀ ਜੇ ਤੇਰੇ ਜ਼ਿਆਦਾ ਸੱਟਾਂ ਮੈਂ ਆ ਜਾਂਦਾ, ਤੈਨੂੰ ਗੱਡੀ 'ਚ ਪਾ ਕੇ ਲੈ ਜਾਂਦਾ।
ਤਾਂ ਪੁਲਿਸ ਬੁਲਾਓ ਮੌਕੇ ਤੇ।
ਹੂੰ।
ਇਹ ਇਹ ਸਾਡੇ ਮੈਂ ਜਿੱਦਾਂ ਆਪਣੇ ਘਰਾਂ 'ਚੋਂ ਹੀ ਆ, ਸਾਡੇ ਆਪਣੇ ਜਿੱਦਾਂ ਘਰਾਂ ਦੇ ਵਿੱਚੋਂ ਸਾਡੇ
ਤੁਹਾਡੇ ਕੀ ਲੱਗਦੇ ਜੀ ਇਹ?
ਮੈਂ ਰਿਸ਼ਤੇਦਾਰੀ ਆਪਣੇ ਹੂੰ
ਹਾਂ ਤਾਂ ਨਹੀਂ, ਮੈਂ ਉਸੇ ਪਿੰਡ 'ਚ ਰਹਿੰਦਾ।
ਤੁਸੀਂ ਵੀ ਉਹੀ ਪਿੰਡ 'ਚ ਰਹਿੰਦੇ?
ਮੈਂ ਦੁਕਾਨ ਤੇ ਸੀਗਾ ਉਸ ਵੇਲੇ ਜਿੱਲੇ ਇਹਨਾਂ ਦਾ ਹੋਇਆ, ਮੈਂ ਦੁਕਾਨ ਤੇ ਸੀਗਾ ਆਪਣੀ ਤੇ ਮੁੰਡੇ ਉੱਥੋਂ ਪੰਜ ਕਿਲੋਮੀਟਰ ਦੂਰ।
ਹੂੰ
ਫਿਰ ਇਹਨੇ ਮੈਨੂੰ ਫੋਨ ਕੀਤਾ, ਫਿਰ ਜਿਹਲੇ ਮੈਨੂੰ ਕਹਿੰਦੇ, ਮੈਂ ਕਿਹਾ ਚੱਲ ਮੈਂ ਆ ਜਾਂਦਾ। ਮੈਂ ਗਿਆ ਤਾਂ ਇਹ ਫਿਰ ਇਹ ਜਿਹੜੇ ਬੰਦਾ ਬਾਹਰ ਆਇਆ, ਮੈਂ ਕਿਹਾ ਤੂੰ ਬਾਹਰ ਆ ਜਾਓ ਵੀ ਮੈਂ ਆ ਜਾਂਦਾ। ਤਾਂ ਜਿਹੜੇ ਬਾਹਰ ਆਇਆ ਤਾਂ ਇਹਦੇ ਮੁੰਡੇ ਨੂੰ ਫੜ ਲਿਆ, ਉਹ ਵੀ ਇਕੱਠੇ ਹੋ ਕੇ ਆਏ ਸੀ ਪਹਿਲੇ ਤੇ ਮਾਰਨ ਲਈ, ਤਾਂ ਇਹਨੂੰ ਫੜ ਲਿਆ।
ਹੂੰ
ਤਾਂ ਫਿਰ ਇਹ ਭੈਣ ਆਵਾਜ਼ ਸੁਣ ਕੇ ਆਈ, ਇਹਨੂੰ ਫੜ ਲਿਆ।
ਹੂੰ
ਫਿਰ ਜਿਹੜੇ ਫੜਿਓ ਸੀ ਤਾਂ ਮੈਂ ਜਦੋਂ ਮੈਂ ਹੀ ਪਹੁੰਚ ਗਿਆ, ਫਿਰ ਮੈਂ ਇਹਨੂੰ ਛਡਾਇਆ ਕੀਤਾ ਉਹਦੀ ਇਹਦੇ ਤੱਕ ਮੈਂ ਛਡਾਉਣ ਲੱਗਾ ਤਾਂ ਮੈਨੂੰ ਵੀ ਉਹਨਾਂ ਦਾ ਇਰਾਦਾ ਸੀ ਵੀ ਇਹਨੂੰ ਮਾਰੀਏ, ਵੀ ਛਡਾਉਣ ਆਇਆ ਕਰਕੇ।
ਹੂੰ
ਅੱਛਾ, ਜਦੋਂ ਤੁਸੀਂ ਆ ਗਏ ਉਦੋਂ ਲੜਾਈ ਹੋ ਰਹੀ ਸੀ?
ਹੋ ਰਹੀ ਸੀ ਲੜਾਈ।
ਅੱਛਾ ਜੀ, ਕੌਣ ਕੌਣ ਸੀਗਾ ਉਦੋਂ ਵੇਲੇ?
ਉਹਦਾ ਮੁੰਡਾ ਸਰਪੰਚ ਨਹੀਂ ਸੀਗੀ, ਉਹਦਾ ਮੁੰਡਾ ਸੀਗਾ ਸਰਪੰਚ ਦਾ ਘਰ ਵਾਲਾ ਸੀਗਾ ਬਲਜੀਤ ਸਿੰਘ, ਤਾਂ ਚਾਰ ਪੰਜ ਹੋਰ ਸੀਗੇ ਮੁੰਡੇ ਸਾਬੀ ਸੁੱਕੀ ਦੇ ਮੁਹੱਲੇ ਦੇ ਜਿਹੜੇ ਮੁੰਡੇ ਮਾਰਿਆ
ਹੂੰ।
ਅੱਛਾ, ਉੱਥੇ ਕੋਈ ਕੈਮਰਾ ਲੱਗਾ, ਕੋਈ ਸੀਸੀਟੀਵੀ ਹੈਗੀ ਉੱਥੇ?
ਉਹਦੇ ਮੁੰਡੇ ਦੋਨੋਂ। ਨਹੀਂ, ਉੱਥੇ ਕੈਮਰਾ ਹੈ ਨਹੀਂ ਭਾਜੀ ਕੋਈ ਵੀ।
ਤੇ ਫਿਰ ਉਹ ਤੁਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਸੀ ਉੱਥੇ?
ਅੱਛਾ ਜੀ, ਉੱਥੇ
ਨਹੀਂ, ਉੱਥੇ ਨਹੀਂ ਬੁਲਾਇਆ। ਫਿਰ ਮੈਂ ਤਾਂ ਇਹਨੂੰ ਹਸਪੀਟਲ ਲੈ ਕੇ ਆ ਕੇ ਬਿਠਾ ਕੇ ਗੱਡੀ 'ਚ, ਤਾਂ ਪਿੱਛੋਂ ਆਈ ਆ ਮੇਰੀ ਬੇਟੀ ਨੇ ਵੀ ਫੋਨ ਕਾਲ ਕੀਤੀ ਤੇ ਇੱਕ ਸੌ ਬਾਰਾਂ ਤੇ, ਕਿਉਂਕਿ
ਹੂੰ ਹੂੰ।
ਉਧਰ ਗੱਲ ਟੁੱਟੇ ਹੋਣੇ ਆ।
ਕਿਉਂਕਿ ਮੈਨੂੰ ਪੈ ਗਿਆ ਨਹੀਂ ਮੇਰੇ ਬਾਲ ਬੂਲ ਤੋਂ ਮਾੜਾ, ਮੈਂ ਕਿਹਾ ਚਲੋ ਹੋ ਜਾਂਦਾ ਲੜਾਈ ਝਗੜੇ ਜਿੱਦਾਂ ਤਾਂ ਹੋ ਜਾਂਦਾ ਚਲੋ ਆਪ। ਤਾਂ ਮੈਂ ਇਹਨੂੰ ਛਡਾ ਕੇ ਲੈ ਗਿਆ, ਜਾਣੀ ਕਿ ਹੋ ਸਕਦਾ ਇਹਨੂੰ ਹੋਰ ਵੀ ਜ਼ਿਆਦਾ ਮਾਰਦੇ, ਛਡਾ ਕੇ ਜਾ ਕੇ ਛਡਾਤਾ ਹੋਵੇ।
ਮੈਂ ਤੁਸੀਂ ਨਾ ਚਲਾਉਂਦੇ ਸ਼ਾਇਦ ਹੋ ਸਕਦਾ ਹੋਰ ਜ਼ਿਆਦਾ ਮਾਰਦੇ।
ਹਾਂਜੀ ਹਾਂਜੀ, ਉਹ ਜ਼ਿਆਦਾ ਮਾਰਦੇ, ਕਿਉਂਕਿ ਸਾਡੇ ਇੱਕ ਹੋਰ ਦੋ ਤਿੰਨ ਦੋਸਤ ਸੀਗੇ, ਉਹਦੀ ਵੀ ਛਡਾਇਆ ਕੀਤਾ, ਰਘਵੀਰ ਸਿੰਘ ਆ, ਉਹ ਉਹ ਵੀ ਸੀਗਾ ਨਾਲ ਮੇਰੇ, ਉਹਨੂੰ ਵੀ ਨਾਲ ਛਡਾਇਆ ਛਡੂਆ। ਤਾਂ ਇੰਨੇ 'ਚ ਨਹੀਂ ਜਾਣੀ ਕਿ ਕੀਤੀ ਜ਼ਿਆਦਤੀ ਆ ਜੀ।
ਲੇਕਿਨ ਵਜ੍ਹਾ ਕੀ ਹੈ ਲੜਾਈ ਦੀ?
ਵਜ੍ਹਾ ਕੁਛ ਵੀ ਨਹੀਂ ਭਾਜੀ, ਨਾਲ ਸੀਵਰੇਜ ਹੈ ਇੱਕ, ਉਹ ਰਹਿੰਦਾ, ਮੈਂ ਹੀ ਪਾਈ ਆ ਵੀਡੀਓ ਇੱਕ ਦੋ ਵਾਰੀ ਵੀ ਸੀਵਰੇਜ ਵੀ ਠੀਕ ਕਰਾਓ ਤੁਸੀਂ, ਚਲਾਉਂਦੇ ਨਹੀਂ ਇਹ।
ਹੂੰ।
ਤਾਂ ਇਹ ਲੈਂਦੇ ਸੀਵਰੇਜ ਗਲੀ 'ਚ।
ਸੀਵਰੇਜ ਕੀ ਪਾਣੀ ਉਹ ਗਲੀਆਂ 'ਚ ਰਹਿੰਦਾ ਸੀਵਰੇਜ ਦਾ?
ਮੈਂ ਕਿਹਾ ਜੀ ਉਹ ਪੂਰਾ ਮੇਰੇ ਕੋਲ ਵੀਡੀਓ ਵੀ ਆ ਉਹਦੀ ਸੀਵਰੇਜ ਦੀ, ਮੇਰੇ ਕੋਲ ਵੀਡੀਓ ਵੀ ਆ।
ਅੱਛਾ ਜੀ।
ਤਾਂ ਸੀਵਰੇਜ ਦਾ ਪਾਣੀ ਦਾ ਲੀਕੇਜ ਕਰਦਾ ਤਿੰਨ ਜਗ੍ਹਾ ਤੋਂ, ਤਾਂ ਗਲੀ 'ਚ ਐ ਪੂਰੇ ਛੱਪੜ ਲੱਗ ਜਾਂਦਾ, ਲੰਘ ਨਹੀਂ ਹੁੰਦਾ, ਮੁਸ਼ਕ ਮਾਰਦਾ।
ਹੂੰ।
ਹੂੰ।
ਉਹ ਉਹਦੇ ਬਾਰੇ ਮਾੜਾ ਮੋਟਾ ਕਿਹਾ ਹੀ ਨਹੀਂ, ਉਹ ਬਸ ਉਹੀ ਰੰਜਿਸ਼ ਵੀ ਤੁਸੀਂ ਕਾਹਤੇ ਬੋਲਦੇ ਆ।
ਚਲੋ ਪਿੰਡ ਦੇ ਲੋਕਾਂ ਨੇ ਤੇ ਕੋਈ ਕੰਪਲੇਂਟ ਤਾਂ ਸਰਪੰਚ ਨੂੰ ਹੀ ਕਰਨੀ ਹੈ ਕਿ ਇਹ ਪ੍ਰੋਬਲਮ ਹੈਗੀ
ਅੱਛਾ, ਪਹਿਲੇ ਇਹਨਾਂ ਨੇ
ਸਰਪੰਚ ਨੂੰ ਕਰਦੀ ਪ੍ਰੋਬਲਮ, ਅਸੀਂ ਸਰਪੰਚ ਨੂੰ ਉਹੀ ਇਹਦੀ ਕੀਤੀ ਆ।
ਸਾਨੂੰ। ਹੂੰ
ਬੰਦਾ ਸਾਡਾ ਗਿਆ ਤਿੰਨ ਵਾਰੀ, ਮੇਰਾ ਦੋਸਤ ਆ ਉਹਨਾਂ ਕੋਲ, ਸਰਪੰਚ ਦੇ ਕੋਲ ਠੀਕ ਆ, ਪੰਜ ਨੂੰ ਜ਼ਿਆਦਾ ਕਰਾਓ ਕਰਦੇ ਤਾਂ ਬਿਮਾਰੀਆਂ ਫੈਲਦੀਆਂ ਪਾਣੀ ਨਾਲ, ਵੀ ਬਿਮਾਰੀਆਂ ਵੀ ਇਹ ਬਿਮਾਰੀ ਦਾ ਘਰ।
ਹੂੰ ਹੂੰ
ਫਿਰ ਦੂਏ ਨੰਬਰ ਤੇ ਇੱਥੋਂ ਤਾਂ ਲੰਘ ਨਹੀਂ ਹੁੰਦਾ, ਮੁਸ਼ਕ ਇੰਨਾ ਆਉਂਦਾ, ਕਿਉਂਕਿ ਲੈਟਰਿੰਗ ਦਾ ਪਾਣੀ ਵਿੱਚ ਪੈਂਦਾ ਸੀਵਰੇਜ ਸਾਰਾ,
ਹੂੰ
ਹੂੰ।
ਉਹੀ ਕਰਕੇ ਮੁਸ਼ਕ ਬਹੁਤ ਜ਼ਿਆਦਾ ਮਾਰਦਾ। ਤਾਂ ਉਹੀ ਬਸ ਇਹਦੀ ਵੀ ਤੁਸੀਂ ਕਿਉਂ ਬੋਲ ਰਹੇ ਹੋ, ਉਹ ਆਵਾਜ਼ ਦਵਾਉਂਦੇ ਆ।
ਹੂੰ
ਆਵਾਜ਼ ਉਹਦੇ ਫਿਰ ਆਮ ਪਾਰਟੀ ਦੇ ਰਲੇ ਉਹ ਆਮ ਪਾਰਟੀ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ।
ਹੂੰ
ਅੱਛਾ ਜੀ।
ਹਾਂਜੀ, ਆਮ ਪਾਰਟੀ ਦਾ ਪ੍ਰੈਸ਼ਰ ਪੈ ਰਿਹਾ।
ਫਿਰ ਆਮ ਬੰਦਾ ਕਿੱਥੇ ਜਾਏਗਾ ਜੀ? ਜੇ ਸਰਪੰਚ ਕੋ ਨਹੀਂ ਜਾਣਾ ਤੇ ਆਮ ਪਾਰਟੀ ਕੋ ਨਹੀਂ ਜਾਣਾ ਤੇ ਜਾਣਾ ਕਿੱਥੇ ਬੰਦੇ ਨੇ ਫਿਰ ਹੁਣ?
ਜਿੱਦਾਂ ਹੁਣ ਤੁਸੀਂ ਦੇਖ ਲਓ, ਉਹ ਉਹਨਾਂ ਉਹ ਕਹਿੰਦੇ ਜੋ ਅਸੀਂ ਕਹਿੰਦੇ ਉਹ ਕਰੋ, ਤੁਸੀਂ ਬੋਲਣਾ ਨਹੀਂ ਆ, ਆਵਾਜ਼ ਦਬਾਉਂਦੇ ਆ।
ਕਿਉਂਕਿ ਬੋਲਣ ਦਾ ਨਤੀਜਾ ਆਇਆ ਸਾਹਮਣੇ ਕਿ ਉਹਨਾਂ ਦੇ ਜਿਹੜੇ
ਬੋਲਣਾ ਜਾਂ ਵੀ ਆਪਣੇ ਸਫਾਈ ਦੇ ਜਾਂ ਵੀ ਤੁਸੀਂ ਸੀਵਰੇਜ ਠੀਕ ਕਰੋ, ਬਿਮਾਰੀਆਂ ਦਾ ਘਰ ਹੈ ਉਹ ਬਿਮਾਰੀ ਇੰਨੇ ਦੀ ਵਜ੍ਹਾ ਨਾਲ ਉਹ ਮੁੰਡੇ ਦਾ ਸਿਰ ਪਾੜਤਾ। ਉਹ ਉਹ ਤਾਂ ਕੀ ਕੁੜੀ ਨੂੰ ਵਿਚਾਰੀ ਨੂੰ ਉਹਦਾ ਸਿਰ ਵੀ ਪਾੜਤਾ, ਉਹਦੀ ਚੈਨੀ ਵੀ ਲੈ ਗਏ, ਉਹ ਤਾਂ ਬੇਹੋਸ਼ ਹੋ ਗਈ।
ਹੂੰ ਕੋਈ ਹੂੰ
ਉਹਦੀ ਚੈਨੀ, ਅੱਖਾਂ ਆਪਣੇ ਐਨਕਾਂ ਲੱਗੀਆਂ ਕੁੜੀ ਦੇ, ਐਨਕਾਂ ਵੀ ਲੈ ਗਏ, ਐਨਕਾਂ ਵੀ ਲੈ ਗਏ, ਚੁੰਨੀ ਲੈ ਗਏ।
ਹੂੰ ਅੱਛਾ, ਐਨਕਾਂ ਵੀ ਲੈ ਗਏ। ਹੂੰ
ਸਭ ਤੋਂ ਵੱਡੀ ਗੱਲ ਤਾਂ ਜੀ ਕੁੜੀ ਚੁੰਨੀ ਆ, ਉਹਦੀ ਮਾਂ ਨੇ ਚੁੰਨੀ ਦਿੱਤੀ ਉਹਦੇ, ਫਿਰ ਕੱਪੜੇ ਪਾੜਤੇ ਉਹ, ਕੱਪੜੇ ਪਾੜਤੇ ਉਹਦੇ,
ਹੂੰ ਦੇਖੋ, ਇਹ ਤਾਂ ਬਹੁਤ ਮਾੜੀ ਗੱਲ ਹੈ ਇਦਾਂ ਕਿ ਲੜਕੀ ਨਾਲ ਇਦਾਂ ਮਤਲਬ ਕਿ ਹੱਥ ਚੁੱਕਣਾ ਤਾਂ ਬਹੁਤ ਮਾੜੀ ਗੱਲ ਉਹ ਤਾਂ।
ਲੇਡੀਜ਼ ਦੇ ਉੱਤੇ ਹੱਥ ਚੱਕਣਾ ਵੀ, ਲੇਡੀਜ਼ ਦੇ ਉੱਤੇ।
ਕੁੜੀ ਦੇ ਕੱਪੜੇ ਪਾੜੇ ਹੋ ਜੀ,
ਹੂੰ
ਹੂੰ
ਕੱਪੜੇ ਸਾਡੇ ਕੋਲ ਉੱਤੇ ਪਏ ਆ, ਲਿਬੜੇ ਹੋ ਕੇ ਪਏ ਆ ਸਾਰੇ।
ਹੂੰ ਹੂੰ
ਹਾਂਜੀ,
ਤੇ ਹੁਣ ਜਿੱਦਾਂ ਹੁਣ ਪੁਲਿਸ ਆਈ ਜਿੱਦਾਂ ਮੌਕੇ ਤੇ ਆਈ, ਜਦੋਂ ਪੁਲਿਸ ਆਈ ਸੀ, ਪੁਲਿਸ ਦਾ ਹੁਣ ਕੀ ਕਹਿਣਾ?
ਹਜੇ ਪੁਲਿਸ ਦਾ ਭਾਜੀ ਸਾਡੇ ਮੁੰਡਾ ਹਲੇ ਤਾਂ ਪੁਲਿਸ ਦਾ ਸੰਪਰਕ ਨਹੀਂ ਅਸੀਂ ਕੀਤਾ। ਸਾਡੇ ਉੱਤੇ ਪਿੰਡ ਮੌਕਾ ਦੇਖ ਗਈ ਆ।
ਤੇ ਤੁਸੀਂ ਕਹਿੰਦੇ ਨਾ ਤੇ ਪਿੰਡੋਂ ਫੋਨ ਆਇਆ ਸੀ, ਪੁਲਿਸ ਦੇਖਣ ਆਇਆ ਸੀ ਮੌਕਾ।
ਹਾਂਜੀ, ਦੇਖਣ ਆਏ ਸੀਗੇ, ਪਰ ਹੁਣ ਸਾਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਕੀ ਗਿਆ ਕੀ ਨਹੀਂ ਗਿਆ। ਉਹ ਤਾਂ ਹੁਣ ਇਹ ਆ ਵੀ ਹੁਣ ਉੱਧਰੋਂ ਕੱਟੀਓ ਐਫ ਆਈ ਆਰ ਹੋਊਗੀ, ਕੀ ਕਰਦੇ ਕੀ ਨਹੀਂ ਉਹ ਤਾਂ ਪਤਾ ਲੱਗਣਾ।
ਹਾਂ,
ਹੁਣ ਸਿਆਸੀ ਦਬਾਅ ਪੈ ਰਿਹਾ।
ਅੱਛਾ, ਉੱਦਾਂ ਪੁਲਿਸ ਤੁਹਾਡੇ ਕੋਲ ਨਹੀਂ ਹੈ, ਵੈਸੇ ਨਹੀਂ ਆਈ ਇੱਥੇ ਤੁਹਾਨੂੰ ਦੇਖਣ ਵਾਸਤੇ ਨਹੀਂ ਆਈ ਕੋਈ ਵੀ, ਹੈ ਨਾ?
ਵੈਸੇ ਨਹੀਂ ਆਈ ਸਾਡੇ ਕੋਲ ਪੁਲਿਸ, ਹਾਂਜੀ ਹਜੇ ਤੱਕ ਨਹੀਂ ਆਈ ਸਾਡੇ ਕੋਲ ਵੈਸੇ।
ਹੂੰ ਕਿ ਥਾਣਾ ਕਿਹੜਾ ਪੈਂਦਾ ਆਪਾਂ ਨੂੰ?
ਥਾਣਾ ਸਾਡਾ ਆਦਮਪੁਰ ਪੈਂਦਾ ਜੀ।
ਆਦਮਪੁਰ।
ਉਹ ਚਲੋ ਪੁਲਿਸ ਵਾਲੇ ਤਾਂ ਹੁਣ ਸਾਨੂੰ ਦੱਸਣਗੇ ਵੀ ਕੀ ਬਣਾਇਆ ਕੀ ਨਹੀਂ, ਅਸੀਂ ਜਾਵਾਂਗੇ ਉਹਨੂੰ ਰਿਕਵੈਸਟ ਕਰਾਂਗੇ।
ਹੂੰ
ਹਾਂ ਜੀ, ਪ੍ਰੈਸ਼ਰ ਸਿਆਸੀ ਪ੍ਰੈਸ਼ਰ ਨਾ ਪਵੇ ਉੱਤੇ।
ਹੂੰ
ਅਸੀਂ ਐਸ ਐਚ ਓ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸਿਆਸੀ ਨਾ ਪਵੇ, ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਦਵਾਇਆ ਜਾਵੇ।
ਤੇ ਹਲੇ ਤੱਕ ਧਿਆਨ ਤੁਸੀਂ ਮਾਮਲਾ ਧਿਆਨ ਹਲੇ ਪ੍ਰਸ਼ਾਸਨ ਦੇ ਧਿਆਨ ਚ ਨਹੀਂ ਲਿਆਂਦਾ ਹਲੇ ਨਾ?
ਅਸੀਂ ਨਹੀਂ ਲਿਆਂਦਾ ਜੀ, ਉੱਧਰ ਤਾਂ ਚਲ ਗਿਆ, ਉੱਥੋਂ ਐਮ ਆਰ ਕੱਟ ਚਲ ਗਈ।
ਅੱਜ ਕਿੰਨੇ ਦਿਨ ਹੋ ਗਏ ਇਦਾਂ ਜਿੱਦਾਂ ਸੱਟ ਲੱਗੀ?
ਅੱਜ ਚੌਥਾ ਦਿਨ ਤੀਆ ਤੀਆ ਦਿਨ ਅੱਜ
ਨਹੀਂ, ਚਾਰ ਦਿਨ ਹੋ ਗਏ, ਤੁਸੀਂ ਹਲੇ ਤੱਕ ਪ੍ਰਸ਼ਾਸਨ ਦੀ ਨਿਗਾਹ 'ਚ ਕੋਈ
ਤੇ ਤੁਹਾਡੇ ਦਾ ਕੋਈ ਬਿਆਨ ਵੀ ਨਹੀਂ ਲੈਣ ਆਇਆ
ਹਲੇ ਤਾਂ ਬਿਆਨ ਨਹੀਂ ਲੈਣਾ ਆਈ ਜੀ।
ਬਿਆਨ ਤੱਕ ਨਹੀਂ? ਤੁਹਾਡੇ ਵੱਲੋਂ ਕਾਲ ਕੀਤੀ ਗਈ ਹਲੇ ਤੱਕ?
ਨਹੀਂ, ਅਸੀਂ ਜੀ ਕਾਲ ਹੁਣ ਨਹੀਂ ਕੀਤੀ ਆ ਕੇ ਬਸ ਜਾਂਦੇ ਦਾਖਲ।
ਨਹੀਂ, ਪਹਿਲਾਂ ਕੀਤੀ ਸੀ ਕਾਲ।
ਪਹਿਲਾਂ ਉੱਥੋਂ ਇੱਕ ਸੌ ਬਾਰਾਂ ਤੇ ਕੀਤੀ ਸੀ ਵੈਸੇ।
ਅੱਛਾ।
ਉਹਨਾਂ ਵੱਲੋਂ ਕੋਈ ਕਾਲ ਆਈ ਤੁਹਾਨੂੰ
ਨਹੀਂ, ਇਹ ਸਾਨੂੰ ਕੋਈ ਕਾਲ ਨਹੀਂ ਆਈ ਜੀ ਹੁਣ ਤੱਕ।
ਕੀ ਮੰਗ ਕੀ ਕਰਦੇ ਹਾਂ ਅਸੀਂ ਹੁਣ?
ਮੰਗ ਤਾਂ ਅਸੀਂ ਇਹ ਕਰਦੇ ਇਨਸਾਫ ਦਵਾਇਆ ਜਾਵੇ। ਜਿਹੜਾ ਦੇ ਲੋ ਕਿੰਨਾ ਉਹ ਲੜਕੀ ਆ, ਲੜਕੀ ਦੇ ਹੱਥ ਚੱਕਣਾ, ਉਹਦੀ ਚੁੰਨੀ ਲੈ ਜਾਣਾ, ਕਿੱਡਾ ਬੜਾ ਹੈ।
ਹੂੰ ਹੂੰ
ਇੱਕ ਲੜਕੀ ਦੀ ਚੁੰਨੀ ਲੈ ਜਾਓ ਲਾ ਕੇ, ਉਹਦੇ ਪੱਲੇ ਕੀ ਰਹਿ ਗਿਆ?
ਹੂੰ
ਉਹਦੀ ਇੱਜ਼ਤ ਹੀ ਇੱਕ ਕਿਸਮ ਦੀ ਚੁੰਨੀ ਹੁੰਦੀ ਆ ਹੈ।
ਹੂੰ ਬਿਲਕੁਲ ਬਿਲਕੁਲ
ਉਹ ਹਿਸਾਬ ਦਾ ਫਿਰ ਉਹਦੇ ਚੈਨੀ ਲੈ ਕੇ ਲਾ ਕੇ ਐਨਕਾਂ ਲੈ ਕੇ ਇੱਥੋਂ ਤੱਕ ਗਿਰੇ ਉਹ ਬੰਦੇ, ਐਨਕਾਂ ਵੀ ਲੈ ਗਏ ਉਹਦੀਆਂ, ਐਨਕਾਂ ਵੀ ਲੈ ਗਏ ਉਹ ਨਿਗਾਹ ਦੀਆਂ ਨਾਲੇ ਉਹ ਐਨਕਾਂ ਤੱਕ ਲੈ ਕੇ ਲਾ ਕੇ ਲਾ ਲਓ ਹਿਸਾਬ ਤੁਸੀਂ।
ਹੂੰ ਐਨਕਾਂ ਵੀ ਲੈ ਗਏ ਤੁਸੀਂ ਕਹਿ ਰਹੇ। ਹੂੰ
ਉਹ ਤੁਹਾਡਾ ਕੁੜੀ ਦਾ ਮਰਦੇ, ਜੇ ਤੁਸੀਂ ਲੜਾਈ ਕਿਉਂ ਹੋਈ ਆ ਮੁੰਡੇ ਦਾ ਤੁਹਾਡੇ, ਤੁਸੀਂ ਮੁੰਡੇ ਦੇ ਮਾਰਿਆ, ਤੁਸੀਂ ਕੁੜੀ ਨੂੰ ਕਾਹਨੂੰ ਮਾਰਦੇ ਆ?
ਹੂੰ
ਕੁੜੀ ਦੇ ਵੀ ਸਿਰ 'ਚ ਮਾਰਿਆ
ਹੂੰ ਹੂੰ
ਜੀ।
ਉਹਨੂੰ, ਜਾਣੀ ਕਿ ਗਲਤ ਫੜਿਆ ਗਿਆ, ਫੜ ਕੇ ਉਹਨੂੰ ਝੰਜੋੜਿਆ ਵੀ ਗਿਆ
ਹੂੰ ਤੇ ਛੁਡਾਇਆ ਕਿਸੇ ਨੇ ਸੀ ਉਸ ਵੇਲੇ?
ਉਸ ਵੇਲੇ ਬਹੁਤ। ਜਿੱਦਾਂ ਸਾਡੇ ਹੁਣ ਮੇਰੀ ਘਰ ਵਾਲੀ ਵੀ ਆ ਗਈ, ਜਦੋਂ ਮੇਰੀ ਬੇਟੀ ਆ ਗਈ, ਉਹਨੇ ਛਡਾਇਆ ਆ ਕੇ, ਇਹ ਚੱਕਿਆ, ਥੱਲੇ ਪਈ ਸੀ ਨਾ, ਬੇਹੋਸ਼ ਹੋ ਗਈ,
ਹੂੰ ਹੂੰ ਬੇਹੋਸ਼ ਹੋ ਗਈ,
ਹੂੰ
ਬੇਹੋਸ਼ ਹੋ ਗਈ। ਸੋਤਾਈ ਹਸਪੀਟਲ ਆ ਕੇ ਇਹ ਤਾਂ ਬੇਹੋਸ਼ ਹੋ ਗਈ ਸੀ ਜੀ, ਉੱਥੇ ਉਲਟੀਆਂ ਕਰ ਦਿੰਦੀ ਹਟੀ।
ਹੂੰ ਹੂੰ
ਉਹ ਤਦ ਇਹਨਾਂ ਨੂੰ ਰੈਫਰ ਕੀਤਾ, ਫਿਰ ਡਾਕਟਰ ਕਹਿੰਦਾ ਜੀ ਜ਼ਿਆਦਾ ਉੱਥੇ ਜਲੰਧਰ ਆਪਣੇ ਆਦਮਪੁਰ ਸਿਵਲ ਹਸਪੀਟਲ ਉੱਥੋਂ ਰੈਫਰ ਕਰਤਾ।
ਆਦਮਪੁਰ, ਤੇ ਉੱਥੋਂ ਤੋਂ ਤੁਹਾਨੂੰ ਉਹਨਾਂ ਨੇ ਜਲੰਧਰ ਦਾ ਰੈਫਰ ਕੀਤਾ?
ਹਾਂਜੀ, ਉਹਨੇ ਰੈਫਰ ਕੀਤਾ ਮੁੰਡੇ ਨੂੰ ਵੀ, ਤੇ ਉਹ ਭੈਣ ਦੋ ਭੈਣ ਭਰਾ ਰੈਫਰ ਕਰਤਾ ਉਹਨੂੰ।
ਹੂੰ ਤੇ ਕੰਡੀਸ਼ਨ ਕਿੱਦਾਂ ਦੀ ਹੁਣ ਉਹਨਾਂ ਦੇ ਟਾਂਕੇ ਟੁੰਕੇ ਜਿੱਦਾਂ?
ਹਜੇ ਤਾਂ ਉਹ ਕੁੜੀ ਦੇ ਤਾਂ ਹਜੇ ਵੀ ਉਹ ਚੱਕਰ ਆਉਂਦੇ, ਦੇਖੋ ਜੀ ਬੈਠ ਕੇ ਬੈਠ ਕੇ ਹੁਣੀ ਮੈਨੂੰ ਲੱਗਦਾ
ਹਾਲੇ ਕੰਡੀਸ਼ਨ ਸਹੀ ਨਹੀਂ। ਮੈਂ ਕੋਲੇ ਤੋਂ
ਹੂੰ ਹੂੰ
ਕੁੜੀ ਕੰਡੀਸ਼ਨ ਸਹੀ ਤੇ ਕੁੜੀ ਦਾ ਹਜੇ ਵੀ ਚੱਕਰ ਆਉਂਦੇ, ਇੱਥੇ ਤਾਂ ਬੜੀ ਫੜ ਕੇ ਲਿਆਏ ਉਹਨੂੰ ਚੱਕ
ਕੰਡੀਸ਼ਨ ਨਹੀਂ ਸਹੀ, ਘੜੀ ਤੇ ਬਈ ਢਿੱਲੀ ਹੋ
ਹੂੰ
ਹੂੰ ਹੂੰ ਤੇ ਹੁਣ ਕਰਾਓਗੇ ਕੰਪਲੀਟ ਤੁਸੀਂ, ਜਾਓਗੇ ਥਾਣੇ?
ਬੜੀ ਮੁਸ਼ਕਲ। ਕੰਪਲੇਂਟ ਪੱਕਾ ਜਾਵਾਂਗੇ ਥਾਣੇ ਜੀ, ਕਿਉਂ ਨਹੀਂ ਜਾਵਾਂਗੇ ਥਾਣੇ ਤੋਂ ਬਗੈਰ ਥੋੜ੍ਹਾ ਜਾਂਦੇ ਇੱਦਾਂ ਤਾਂ ਕੱਲ੍ਹ ਨੂੰ ਫੇਰ ਮਾਰ ਦੇਣਗੇ ਨਿਆਣੇ ਨੂੰ ਉਹਨਾਂ ਨੂੰ।
ਹੂੰ ਹੂੰ ਵਿਵਾਦ ਸਾਰਾ ਜਿਹੜਾ ਸੀਵਰੇਜ ਦੀ ਜਿਹੜਾ ਪ੍ਰੋਬਲਮ ਸੀ, ਉਹਨੂੰ ਲੈ ਕੇ ਹੋਇਆ ਸਾਰਾ?
ਉਹ ਆਹ ਬਲੋਕੇਜ ਹੋਈ ਉਹ ਸੀ ਸੀਵਰੇਜ ਅੱਗੇ ਵੀ ਨਹੀਂ, ਅੱਗੇ ਝਗੜਾ ਇਹਨਾਂ ਦਾ ਕੁਝ ਨਹੀਂ ਹੋਇਆ ਜੀ, ਕਦੀ ਝਗੜਾ ਨਹੀਂ ਹੋਇਆ ਇਹਨਾਂ ਦਾ, ਕਦੇ ਨਹੀਂ ਹੋਇਆ ਝਗੜਾ ਇਹਨਾਂ
ਹੂੰ ਕਦੀ ਅੱਗੇ ਵੀ ਝਗੜਾ ਹੋਇਆ ਸੀ ਕਦੀ ਅੱਗੇ? ਅੱਛਾ, ਕਦੀ ਅੱਗੇ ਨਹੀਂ ਹੋਇਆ। ਬਸ ਇਹ ਰੋਕਿਆ ਤੇ ਮਾੜਾ ਵਿਵਾਦ ਉਹਦਾ ਹੀ ਹੈ ਬਸ ਵੀ ਸੀਵਰ ਦਾ ਕਿਹਾ ਤੇ ਉਸ ਤੋਂ ਬਾਅਦ ਹੀ ਝਗੜਾ ਸ਼ੁਰੂ ਹੋ ਗਿਆ।
ਦਾ। ਹਾਂਜੀ, ਉਹਦਾ ਹੀ ਆ। ਹਾਂਜੀ, ਉਹ ਤੋਂ ਬਾਅਦ ਇਹ ਇਹ ਕੀਤਾ, ਇਹ ਵੀ ਸੀਵਰੇਜ ਦਾ ਕਿਹਾ ਕਰਕੇ ਦੋ ਦਿਨ ਕਰਕੇ ਸਮਾਂ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਕ- ਕਰਾਓ ਕੰਮ, ਤੁਸੀਂ ਜਦੋਂ ਤੀਹ ਰੁਪਏ ਸੀਵਰੇਜ ਦੇ ਲੈਂਦੇ ਆ ਪਰ ਘਰ
ਹੂੰ
ਹੂੰ
ਹੈ, ਤੁਸੀਂ ਸੌ ਰੁਪਈਆ ਲੈਂਦਾ ਪਾਣੀ ਦਾ ਟੂਟੀਆਂ ਦਾ।
ਹੂੰ
ਬਾਕੀ ਪਿੰਡਾਂ 'ਚ ਕਿਤੇ ਵੀ ਪਾਣੀ ਟੂਟੀ ਦਾ ਸੌ ਰੁਪਈਆ ਨਹੀਂ, ਸਾਡੇ ਪਿੰਡ ਦੇ ਸੌ ਰੁਪਈਆ ਘਰ ਦਾ।
ਹੂੰ
ਇਹ ਸੌ ਰੁਪਇਆ ਕੌਣ ਲੈਂਦਾ ਜੀ?
ਇਹ ਪੰਚਾਇਤ ਲੈਂਦੀ ਹੈ ਜੀ ਜਿਹੜੇ, ਹਾਂਜੀ, ਪੰਚਾਇਤ ਦੀ ਸੌ ਰੁਪਈਆ ਪਰ
ਅੱਛਾ, ਪੰਚਾਇਤ ਲੈਂਦੀ ਹੈ
ਹੂੰ
ਕਰਦੀ ਉਹ ਤੀਹ ਰੁਪਏ ਸੀਵਰੇਜ ਦੇ, ਇੱਕ
ਸੀਵਰੇਜ ਦੇ ਤੀਹ ਰੁਪਏ।
ਹੂੰ
ਸੌ ਤੀਹ ਰੁਪਏ ਲੈਂਦੇ, ਫਿਰ ਵੀ ਸਫਾਈ ਦਾ ਹੋਵੇ ਮਾੜੀ ਗੱਲ ਹੈ।
ਇੱਕ ਵਾਰੀ ਪਿੰਡ ਦਾ ਨਾਮ ਦੱਸ ਦਿਓ, ਕਿਹੜਾ ਪਿੰਡ ਹੈ ਜੀ?
ਪਿੰਡ ਪਧਿਆਣਾ ਜੀ, ਜ਼ਿਲ੍ਹਾ ਜਲੰਧਰ ਹੈ, ਤਹਿਸੀਲ ਆਦਮਪੁਰ ਪੈਂਦੀ ਆ।
ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਤਾਂ ਅਹ, ਇਹ ਤਸਵੀਰਾਂ ਤੁਹਾਡਾ ਸਾਂਝਾ ਕਰਿਆ ਜਲੰਧਰ ਸਿਵਲ ਹਸਪਤਾਲ ਤੋਂ।
ਬਿਲਕੁਲ, ਤੁਸੀਂ ਦੇਖ ਸਕਦੇ ਆ ਆਦਮਪੁਰ ਦੇ ਕੋਲ ਵਿਖੇ ਜਿਹੜਾ ਝਗੜਾ ਹੋਇਆ।
ਦੱਸ ਦਈਏ ਕਿ ਮਾਮਲਾ ਜਿਹੜਾ ਸਾਹਮਣੇ ਆਇਆ, ਸੋ ਆਦਮਪੁਰ ਦੇ ਏਰੀਆ 'ਚ ਇੱਕ ਲੁਧਿਆਣਾ ਪਿੰਡ ਆ, ਸੋ ਉੱਥੇ ਇੱਕ ਲੜਾਈ ਝਗੜਾ ਸੋ ਹੋਇਆ। ਸੋ ਪਰਿਵਾਰ ਆ ਜਿਹੜਾ ਹੁਣ ਸਿਵਲ ਹਸਪਤਾਲ ਪਹੁੰਚਿਆ ਹੋਇਆ।
ਦਿੱਤੀਆਂ ਸਾਨੂੰ ਸਾਡੇ ਕੋਲ ਵੀ।
ਧਮਕੀਆਂ?
ਹਾਂਜੀ, ਵੀਡੀਓ ਵੀ ਆ ਸਾਡੇ ਕੋਲ ਭਾਜੀ ਇਹਨਾਂ।
ਕਾਹਦੀ ਵੀਡੀਓ ਦਿਖਾਓਗੇ?
ਹਾਂਜੀ, ਇਹਨਾਂ ਨੇ ਭਾਈ ਸਿੱਧਾ ਕਿਹਾ ਵੀਡੀਓ 'ਚ ਕਿ ਤੁਹਾਨੂੰ ਸਵੇਰ ਤੱਕ ਚੱਕਣਾ ਆ ਅਸੀਂ।
ਦਿਖਾਓ ਵੀਡੀਓ ਕਾਹਦੀ ਹੈ ਤੁਹਾਡੇ ਕੋਲ? ਅੱਛਾ, ਕੀ ਕਹਿੰਦੇ, ਸਵੇਰ ਤੱਕ ਜਗਾਣਾ?
ਹਾਂਜੀ ਭਾਜੀ, ਇਹਨਾਂ ਨੇ ਸਿੱਧਾ ਕਿਹਾ ਆ।
ਸੋ ਬਿਲਕੁਲ ਜੋ ਸੀਵਰੇਜ ਦੀ ਗੱਲਬਾਤ ਹੋਈ ਤਾਂ ਸਰਪੰਚ ਤੇ ਉਹਨਾਂ ਦੇ ਅ, ਫੈ- ਜਿਹੜੇ ਫੈਮਿਲੀ ਮੈਂਬਰ ਆ, ਸੋ ਉਹਨਾਂ ਵੱਲੋਂ ਇੱਕ ਲੜਕਾ ਤੇ ਉਹਦੀ ਜਿਹੜੀ ਭੈਣ ਸੀ, ਉਹਨਾਂ ਨੂੰ ਜਿਹੜਾ ਕਿ ਕਾਫੀ ਜਿਹੜਾ ਕੁੱਟਮਾਰ ਉਹਨਾਂ ਨਾਲ ਕੀਤੀ ਗਈ ਹੈ। ਸੋ ਟਾਂਕੇ ਤੱਕ ਉਹਨਾਂ ਦੇ ਲੱਗੇ ਆ।
ਆਵਾਜ਼ ਹੈਗੀ ਇਹ 'ਚ?
ਤੇ ਕਾਹਦੀ ਸੀਸੀਟੀਵੀ ਹੈ?
ਇਹ ਭਾਜੀ ਸੀਸੀਟੀਵੀ ਨਹੀਂ ਬਣਾਉਂਦੇ ਸੀਗੇ ਕਿ ਤੁਹਾਨੂੰ ਸਵੇਰ ਤੱਕ ਚੁਕਾ ਦੇਣਾ ਹੈ।
ਅੱਛਾ।
ਹਾਂਜੀ,
ਠੀਕ ਹੈ ਜੀ ਬਾਈ, ਕੀ ਮੰਗ ਕੀ ਕਰਦੇ ਹੋ?
ਸੋ ਬਿਲਕੁਲ ਆ ਜਿਹੜਾ ਕਿ ਕ- ਕਾਫੀ ਜਿਹੜੇ ਆਰੋਪ ਵੀ ਲਗਾ ਰਹੇ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਜਿਸ ਵਿਅਕਤੀਆਂ ਦੇ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਸੋ ਇਹਨਾਂ ਦੇ ਆਪਣੇ ਨਿੱਜੀ ਆਰੋਪ ਨੇ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ, ਇਸ ਖਬਰ ਲੈ ਕੇ ਹੋਰ ਅਪਡੇਟ Jalandhar Times.
ਦਿੱਤੀਆਂ ਭਾਈ ਸਿੱਧਾ ਚੜਿਆ ਸਾਨੂੰ।